ਨਾਮ ਅਬਖਦ ਨਾਮ ਆਧਾਰ ਅਰ ਨਾਮ ਸਮਾਦ ਸੁਖ ਸਦਾ ਨਾਮ ਨਿਸ਼ਾਨ ਸੁਹੈ ਰੰਗ ਰਤਉ ਨਾਮ ਸਿਉ ਕਲ ਨਾਮ ਸੁਰ ਨਰਹਿ ਬੋ ਹੈ ਨਾਮ ਪਰਸ ਜਿਨ ਪਾਇਉ ਸਤ ਪ੍ਰਗਟਿਉ ਰਵ ਲੋਇ ਦਰਸ਼ਨ ਪਰਸ ਐ ਗੁਰੂ ਕੈ ਹੱਥ ਸੱਟ ਮੱਜਨ ਹੋਇ ਸੱਚ ਤੀਰਥ ਸੱਚ ਇਸ਼ਨਾਨ ਅਰ ਭੋਜਨ ਭਾਉ ਸੱਚ ਸਦਾ ਸੱਚ ਪਾਖੰਤ ਸੋ ਹੈ ਸੱਚ ਪਾਇਓ ਗੁਰ ਸ਼ਬਦ ਸੱਚ ਨਾਮ ਸੰਗਤੀ ਬੋ ਹੈ ਜਿਸ ਸੱਚ ਸੰਜਮ ਵਰਤ ਸੱਚ ਕਬ ਜਨ ਕਲ ਵਖਾਨ ਦਰਸ਼ਨ ਪਰਸੇ ਹੈ ਗੁਰੂ ਕੈ ਸੱਚ ਜਨਮ ਪਰਵਾਨ ਅਮਹਿ ਦ੍ਰਿਸ਼ਟ ਸੁਭ ਕਰੈ ਹਰੈ ਅਗ ਪਾਪ ਸਕਲ ਮਲ ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ ਸਦਾ ਸੁਖ ਮਨ ਵਸੈ ਦੁਖ ਸੰਸਾਰ ਹੈ ਖੋਵੈ ਗੁਰ ਨਵ ਨਿਦ ਦਰਿ ਆਉ ਜਨਮ ਹਮ ਕਾਲਖ ਧੋਐ ਸੋ ਕਹੋ ਟਲ ਗੁਰ ਸੇਵੀਐ ਅਹਨ ਸਹਜ ਸੁਭਾਈ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਈ ਸਵਈਏ ਮਹੱਲੇ ਤੀਜੇ ਕੇ ਇਕ ਓੰਕਾਰ ਸਤਗੁਰ ਪ੍ਰਸਾਦ ਸੋਈ ਪੁਰਖ ਸਿਵਰ ਸਾਚਾ ਜਾ ਕਾ ਇਕ ਨਾਮ ਅਛਲ ਸੰਸਾਰੀ ਜਿਨ ਭਗਤ ਭਵ ਜਲ ਤਾਰੀ ਸਿਮਰਹੁ ਸੋਈ ਨਾਮ ਪ੍ਰਧਾਨ ਤਿਤ ਨਾਮ ਰਸਕ ਨਾਨਕ ਲੈਣਾ ਤਪਿ ਉਜੀਨ ਸਰਬ ਸਿਧੀ ਕਬਜਨ ਕਲਸ ਬੁੱਧੀ ਕੀਰਤ ਜਨ ਅਮਰਦਾਸ ਬਿਸਤਰੀਆ ਕੀਰਤ ਰਵ ਕਿਰਨ ਪ੍ਰਗਟ ਸੰਸਾਰਹਿ ਸਾਖਤ ਰੂਗਰ ਮਬਲਸਰਾ ਉੱਤਰ ਦੱਖਣ ਹੈ ਪੁਬ ਅਰ ਪੱਛਮ ਜੈ ਜੈ ਕਾਰਜ ਪੰਥ ਨਰਾ ਹਰ ਨਾਮ ਰਸਨ ਗੁਰਮੁਖ ਵਰਦਾਇਉ ਉਲਟ ਗੰਗ ਪੱਛਮ ਧਰੀਆ ਸੋਈ ਨਾਮ ਅਛਲ ਭਗਤ ਹੈ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ ਸਿਮਰਹਿ ਸੋਈ ਨਾਮ ਜਖ ਅਰ ਕਿੰਨਰ ਸਾਧਕ ਸਿੱਧ ਸਮਾਧ ਹਰਾ ਸਿਮਰਹਿ ਨਖ ਅਤਰ ਅਵਰ ਧੂ ਮੰਡਲ ਨਾਰਦਾਜ ਪ੍ਰਹਿਲਾਦ ਵਰਾ ਸਸੀ ਅਰ ਅਸੂਰ ਨਾਮ ਉਲਾਸਹਿ ਸੈਲ ਲੋ ਜਿਨ ਉਧਰਿਆ ਸੋਈ ਨਾਮ ਅਛਲ ਭਗਤ ਹੈ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ ਸੋਈ ਨਾਮ 시ਵਰ ਨਵਨਾਥ ਨਿਰੰਜਨ ਸ਼ਿਵ ਸੰਕਾਦ ਸਮੁਤ ਧਰਿਆ ਚੌਰਾਸੀ ਸਿੱਧ ਬੁੱਧ ਜਿਤ ਰਾਤੀ ਅੰਬਰੀਕ ਭਵਜਲ ਤਰਿਆ ਉਦਹੁ ਅਕਰੂਰ ਤਨੋਚਨ ਨਾਮਾ ਕਲ ਕਬੀਰ ਕਿਲ ਵਿਖਾਰਿਆ ਸੋਈ ਨਾਮ ਅਛਲ ਭਗਤ ਹੈ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ ਤਿਤ ਨਾਮ ਲਾਗ ਤੇ ਤੀਸ ਧਿਆਵਹਿ ਜਤੀ ਤਪੀਸਰ ਮਨ ਵਸਿਆ ਸੋਈ ਨਾਮ ਸਿਮਰ ਗੰਗੇਵ ਪਤਮਹਿ ਚਰਨ ਚਿਤ ਅਮਰਤ ਰਸਿਆ ਤਿਤ ਨਾਮ ਗੁਰੂ ਗੰਭੀਰ ਗਰੂ ਮਤ ਸਤ ਕਰ ਸੰਗਤ ਉਦਰੀਆ सोई नाम अचल भगत है भवतारण अमरदास गुरु कौ फुरिया नाम कित संसार किरण रब सुरतर साख है उत्तर दक्कन पूब देश पश्चिम जस भाख है जन्म त एहो सकियत जित नाम हर हृदय निवासै सुर नर गण गंधर्व छह दर्शन आषासै ਪਲੋ ਪਰਸੇਦ ਤੇਜੋ ਤਨੋ ਕਲ ਜੋੜ ਕਰ ਧਾਇਓ ਸੋਈ ਨਾਮ ਭਗਤ ਭਵਜਲ ਹਰਨ ਗੁਰ ਅਮਰਦਾਸ ਤੈ ਪਾਇਓ ਨਾਮ ਧਾਇ ਵਹਿ ਦੇਵ ਤਤੀਸ ਅਰ ਸਾਧਕ ਸਿਧ ਨਰ ਨਾਮ ਖੰਡ ਬ੍ਰਹਮੰਡ ਧਾਰੀ ਜਹ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਾਹਾਰੀ ਨਾਮ ਸਰੂਪਣ ਸਰਬ ਮੈਂ स्वागत ਰਹੇ ਲਿਵਤਾਰ ਸੋਈ ਨਾਮ ਪਦਾਰਤ ਅਮਰ ਗੁਰ ਤੁਸ ਦੀਓ ਕਰਤਾਰ ਸਤ ਸੂਰੋ ਸੀਰ ਬਲਵੰਤ ਸਤ ਪਾਏ ਸੰਗਤ ਸघन ਗਰੂ ਮਤ ਨਿਰਵੈਰ ਲੀਨਾ ਜਿਸ ਧੀਰਜ ਧੁਰ ਧਵਲ ਤੁਜਾ ਸੀਤ ਬੈਕੁਨਠ ਬੀਨਾ ਪਰਸਹਿ ਸੰਤ ਪਿਆਰ ਜਿਹੇ ਕਰਤਾ ਰਹਿ ਸੰਜੋਗ ਸਤਿਗੁਰੂ ਸੇਵ ਸੁਖ ਪਾਇਉ ਅਮਰ ਗੁਰ ਕੀ ਤਉ ਜੋਗ ਨਾਮ ਨਾਵਣ ਨਾਮ ਰਸ ਖਾਨ ਹਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ ਤਨ ਸਤਿਗੁਰ ਸੇਵਿਉ ਜਿਸ ਪਸਾਏ ਗਤਿ ਅਗਮ ਜਾਣੀ ਕੁੱਲ ਸੰਭੂਹੁ ਸਮੁਧਰੇ ਪਾਇਉ ਨਾਮ ਨਿਵਾਸ ਸਕਿਆਥ ਜਨਮ ਕਾਲ ਉਚਰੈ ਗੁਰ ਪਰਸਿਉ ਅਮਰ ਪ੍ਰਗਾਸ ਬਾਰਜ ਕਰਦਾ ਹਣੈ ਸਿਧ ਸੰਮੁਖ ਮੁਖ ਜੋਵੈ ਰਿਦ ਬਸੈ ਬਾਵਾਗ ਜੋ ਤੀਨ ਲੋਕਾਂ ਅੰਤਰ ਮੋਹੈ ਹਿਰਦੈ ਬਸੈ ਅਕਹੀਉ ਸੋਏ ਰਸ ਤਿਨਹੀ ਜਾਤਉ ਮੁਖੋ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤਉ ਮਸਟਕ ਨਿਸ਼ਾਨ ਸਚਉ ਕਰਮ ਕਾਲੇ ਜੋੜ ਕਰ ਧਾਇਉ ਪਰਸਿਉ ਗੁਰੂ ਸਤਗੁਰ ਤਿਲਕ ਸਰਬ ਇਛ ਤਿੰਨ ਪਾਇਉ ਚਰਨ ਤਾਂ ਪਰ ਸਕਿ ਅਥ ਚਰਨ ਗੁਰ ਅਮਲ ਪਵਲਰੇ ਹੱਥ ਤਾਂ ਪਰ ਸਕਿ ਅਥ ਹੱਥ ਲਗੈ ਗੁਰ ਅਮਰ ਪੈ ਜੀਹੀ ਤਾਂ ਪਰ ਸਕਿ ਅਥ ਜੀ ਗੁਰ ਅਮਰ ਪਣੀਜੈ ਨੈਣ ਤਾਂ ਪਰ ਸਕਿ ਅਥ ਨੈਣ ਗੁਰ ਅਮਰਪਿ ਖਿਜੈ ਸ੍ਰਵਣ ਤਾ ਪਰਸਕਿਆਤ ਸ੍ਰਵਣ ਗੁਰ ਅਮਰ ਸੁਣਿਜੈ ਸਕਿਆਤ ਸੋ ਹੀਓ ਜਿਤਹਿ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ ਸਕਿਆਤ ਸੋ ਸਿਰ ਜਾਲਪ ਪਣੈ ਜੋ ਸਿਰ ਨਿਵੈ ਗੁਰ ਅਮਰ ਨੇਤ